ਆਹ ਆ ਬਾਈ ਜੀ ਦੁਨੀਆ ਦਾ ਸੱਤਮਾ ਅਜੂਬਾ ਹੈ ਵੀਡੀਓ ਵਿੱਚ ਭਾਵੇਂ ਉਹਦਾ ਸਵਾਦ ਨਾ ਆਉਂਦਾ ਹੋਵੇ ਬਾਈ ਜਿੰਨਾ ਰੀਲ ਦੇ ਵਿੱਚ ਆਉਂਦਾ ਹੈ ਅੱਜ ਪਹੇਰੇ ਆਇਆ ਮੈਗਰਾਫਾਲ ਬਾਈ ਜੀ ਪਾਣੀ ਇੰਨਾ ਪਾਣੀ ਕਿੱਧਰੋਂ ਆਉਂਦਾ ਹੈ ਕਿਧਰੋਂ ਪਿਆ ਗੇੜਾ ਇਹ ਵਾਹ ਪਾਣੀ ਦੇ ਕੋਲੇ ਖੜੇ ਆਪਾਂ ਇਹ ਪਾਣੀ ਦਾ ਰੰਗ ਕਿਹੜਾ ਹੀ ਆ? ਇਹ ਲਾਲ, ਬਿੱਲਾ, ਲਾਲ, ਕਰ, ਲਕਾਲਾ, ਕੇ ਹਰਾ ਯਾਰ ਅੱਜ ਬਹੁਤ ਕਾਲਾ ਲੱਗਦਾ ਅੱਜ ਉਹਨਾਂ ਕਰਕੇ ਦਿਖਾਉਣੇ ਆ ਆ ਮਾੜਾ ਵਿਲਾ ਸੁੱਟਣ ਸਿਰਾਂ ਲਗਾ ਰਹੇ ਨੇ ਇਹਨੇ ਵੀ ਕੈਨੇਡਾ ਜਾ ਕੇ ਆ ਜੀ ਉਹਨਾਂ ਦੇਖੀ ਉਹਨੇ ਮੰਨ ਲਓ ਕੁਝ ਨਹੀਂ ਦੇਖਿਆ ਬਸ ਉਹ ਤਾਂ ਚੱਕਦਾ ਪਾਣੀ ਵੀ ਦਿਖਾਉਣੇ ਆ ਚੱਕਦਾ ਜਾ ர கடதா ਕਿੱਚੋ ਨੀਲਾ ਹੁੰਦਾ ਅੱਗੇ ਹਰਾ ਹੋ ਜਾਂਦਾ ਤੇ ਗਾਂਹ ਜਾ ਕੇ ਚਿੱਟਾ ਹੋ ਜਾਂਦਾ ਕਿਉਂ ਦੂਜੇ ਪਾਸੇ ਅਮਰੀਕਾ ਇਧਰ ਕੈਨੇਡਾ ਤੇ ਉਧਰ ਅਮਰੀਕਾ ਬੈਜੀ ਉਹ ਜਾਲੇ ਚੱਲੀ ਜਾਂਦੀਆਂ ਕਿੱਸਤੀਆਂ ਇਹ ਜੇ ਕਿਸੇ ਨੇ ਇਹਦਾ ਨਜ਼ਾਰਾ ਲੈਣਾ ਤਾਂ ਇੱਕ ਬੰਦੇ ਦੇ 23 ਡਾਲਰ ਆ ਆ ਕਿਉਂਕਿ 30 ਡਾਲਰ ਇੱਕ ਬੰਦੇ ਦਾ ਇਹਦਾ ਨਜ਼ਾਰਾ ਲੈਣਾ ਹੈਣਾ ਉੱਪਰ ਲੈ ਕੇ ਇਹਦਾ ਇਹਦਾ ਘੇੜਾ ਕਢਾਉਂਦੇ ਆ ਜਮਾਂ ਥੱਲੋਂ ਉਹ ਪਾਣੀ ਦੇ ਵਿੱਚ ਇੱਥੇ ਜਿਹੜੀ ਆਪਣੀ ਪੰਜਾਬ ਦੀ ਕੁੜੀ ਸੀ ਬਈ ਉਹਨੇ ਇੱਥੇ ਕਾਲ ਮਾਰੀ ਸੀ ਜਿਹਦੀ ਲਾਸ਼ ਹੁਣੇ ਲੱਭੀ ਸੀ ਕੋਈ ਦੇਖੀ ਉਹਨੇ ਟਿਕਟੋਕ ਤੇ ਖਬਰ ਗਣਾ ਦੇਖੀ ਜਾਈਏ ਦੇਖੀ ਜਾਈਏ ਇਸਲੇ ਬਾਅਦੇ ਕੈਨੇਡਾ ਸੱਲੇ ਬਾਦੰਦੀ ਦਾ ਮਾੜਾ ਉੱਧਰ ਵੀ ਬਹੁਤ ਅਗਰਾਜ ਆਇਆ ਵੇਖ ਲਈਦਾ ਤੇ ਇੱਕ ਵਾਰੀ ਕਿੰਨਾ ਮਹਾਂ ਹੈ